ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੇ ਪੰਜਾਬ ਵਾਸੀਆਂ ਨੂੰ ਬੇਨਤੀ ਹੈ ਕਿ ਅੱਜ ਸਵਾ ਨੌ ਹੋ ਗਏ ਇਸ ਟਾਈਮ ਤੇ ਉਨੱਤੀ ਤਰੀਕ ਹੈ। ਮੈਂ ਵੀ ਲੋਕਾਂ ਦੇ ਵਿੱਚ ਫਿਰਦਾ ਆਇਆ ਤੇ ਸੰਗਤਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਇੱਕ ਜੂਨ ਨੂੰ ਆਪਣੀ ਪੰਜਾਬ ਦੀ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਹੋਣ ਡੀਆਂ, ਵੋਟਾਂ ਪੈਣੀਆਂ। ਜਿਹੜੀਆਂ ਬੀਬੀਆਂ, ਭੈਣਾਂ, ਮਾਤਾਵਾਂ ਅੱਜ ਫਿਰ ਝਾੜੂ ਦਾ ਝੰਡਾ ਚੁੱਕ ਕੇ ਤੇ ਝਾੜੂ ਦੀਆਂ ਰੈਲੀਆਂ ਵਿੱਚ ਜਾ ਰਹੀਆਂ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਉਹ ਆਮ ਸਰਕਾਰ ਦੇ ਨੁਮਾਇੰਦਿਆਂ ਨੂੰ ਜਿਹੜੇ ਤੁਹਾਡੇ ਕੋਲ ਆਉਂਦੇ, ਉਹਨਾਂ ਨੂੰ ਇੱਕ ਵਾਰੀ ਇਹ ਤੇ ਪੁੱਛ ਲਓ ਕਿ ਸਾਡਾ ਹਜ਼ਾਰ ਹਜ਼ਾਰ ਰੁਪਇਆ ਕਿੱਥੇ ਗਿਆ, ਉਹ ਕਿਉਂ ਨਹੀਂ ਤੁਸੀਂ ਦਿੱਤਾ। ਫਿਰ ਦੁਬਾਰਾ ਗਲਤੀ ਨਾ ਕਰਿਓ। ਇਹ ਫਿਰ ਤੁਹਾਨੂੰ ਲੱਛੇਦਾਰ ਭਾਸ਼ਣਾਂ ਦੇ ਵਿੱਚ ਲਿਆ ਕੇ ਗੁੰਮਰਾਹ ਕਰਨ ਲੱਗੇ, ਦੇਣਾ ਇਹਨਾਂ ਨੇ ਤੁਹਾਨੂੰ ਕੱਖ ਨਹੀਂ, ਤੁਹਾਡਾ ਨੁਕਸਾਨ ਕਰਨਾ। ਜਿੰਨੇ ਨੀਲੇ ਕਾਰਡ ਕੱਟੇ ਆ ਆਮ ਸਰਕਾਰ ਨੇ ਕੱਟੇ ਆ, ਗਰੀਬਾਂ ਦੀ ਕਣਕ ਕੱਟੀ ਆ ਔਰ ਆਮ ਸਰਕਾਰ ਨੇ ਕੱਟੀ ਆ, ਇਹ ਤੁਸੀਂ ਜਾਣਦੇ ਹੋ। ਤੁਸੀਂ ਇੱਕ ਵਾਰੀ ਇਹਨਾਂ ਨੂੰ ਪੁੱਛ ਲਓ ਆਪਣੇ ਦਿਲ ਤੇ ਹੱਥ ਰੱਖ ਕੇ ਕਿ ਤੁਹਾਨੂੰ ਹਜ਼ਾਰ ਹਜ਼ਾਰ ਮਿਲਿਆ ਕੋਈ? ਥੋੜ੍ਹੀ ਜਿਹੀ ਥੋੜ੍ਹਾ ਜਿਹਾ ਸਟੈਂਡ ਰੱਖੋ, ਹਿੰਮਤ ਰੱਖੋ, ਤੁਹਾਡੇ 'ਚ ਤਾਕਤ ਵਾ। ਹੁਣ ਸੈਂਟਰ ਦੇ ਵਿੱਚ ਜਿਹੜੇ ਐਮ ਪੀ ਬਣਨੇ ਆ, ਜਾਣੇ ਆ, ਉਹ ਤੁਹਾਡੀ ਤੁਹਾਡੇ ਵੋਟ ਦੀ ਸ਼ਕਤੀ ਨਾਲ ਜਾਣੇ ਆ। ਆਪਣੀ ਤਾਕਤ ਨੂੰ ਵਿਅਰਥ ਨਾ ਗਵਾਓ, ਕਿਸੇ ਦੇ ਹੱਥ ਨਾ ਦੇ ਦਿਓ। ਪਹਿਲੋਂ ਉਹਨਾਂ ਨੂੰ ਪੁੱਛੋ ਕਿ ਸਾਡਾ ਹਜ਼ਾਰ ਹਜ਼ਾਰ ਕਿੱਥੇ ਗਿਆ ਹੈ, ਕੀ ਤੁਹਾਨੂੰ ਹਜ਼ਾਰ ਹਜ਼ਾਰ ਦਿੰਦੇ ਆ? ਕੱਖ ਨਹੀਂ ਤੁਹਾਨੂੰ ਦੇਣਾ। ਔਰ ਮੈਂ ਤੇ ਬੜਾ ਹੈਰਾਨ ਪਰੇਸ਼ਾਨ ਆ ਕਿ ਅੱਜ ਵੀ ਲੋਕ ਝਾੜੂ ਚੁੱਕੀ ਫਿਰਦੇ ਆ ਕੋਈ ਸਿਰ ਤੇ। ਪਿੱਛੇ ਜਦੋਂ ਕੀ ਹੋਇਆ ਸੀ, ਲੋਕਾਂ ਨੇ ਸਿਰਾਂ ਤੇ ਝਾੜੂ ਬੰਨ੍ਹ ਲਏ ਸੀ ਨਾ। ਇੱਕ ਸਾਈਕਲ ਦਾ ਵੀ ਸਟੈਂਡ ਹੁੰਦਾ, ਜਿਹਦੀ ਕੀਮਤ ਸਾਰੀ ਪੰਜ ਛੇ ਹਜ਼ਾਰ ਦੀ ਹੁੰਦੀ ਹੈ, ਉਹ ਸਾਈਕਲ ਦਾ ਇੱਕ ਸਟੈਂਡ ਹੁੰਦਾ ਤੇ ਸਟੈਂਡ ਤੇ ਉਹ ਖੜ੍ਹਦਾ। ਕੀ ਗੱਲ, ਸਾਡਾ ਐਡਾ ਮਾੜਾ ਸਮਾਂ ਆ ਗਿਆ, ਸਾਡਾ ਕੋਈ ਸਟੈਂਡ ਨਹੀਂ, ਕੋਈ ਦੀਨ ਮਜ਼ਹਬ ਨਹੀਂ ਹੈ। ਇਸ ਕਰਕੇ ਭੈਣੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਅੱਜ ਉਨੱਤੀ ਆ, ਸਵਾ ਨੌ ਹੋ ਗਏ ਆ ਤੇ ਸਵੇਰੇ ਹੋ ਜਾਣੇ ਤੀਹ ਤੇ ਇਕੱਤੀ, ਸਿਰਫ ਦੋ ਦਿਨ ਆ। ਵਿਚਾਰ ਕਰੋ ਮੇਰੀ ਗੱਲ ਤੇ। ਤੁਹਾਡੀ ਮਾਂ ਬੋਲੀ ਪਾਰਟੀ ਪੰਜਾਬੀਆਂ ਦੀ ਸ੍ਰੋਮਣੀ ਅਕਾਲੀ ਦਲ ਹੈ।
ਗਰੀਬਾਂ ਨੂੰ ਕਣਕ ਦਿੱਤੀ ਹੈ ਅਕਾਲੀ ਦਲ ਨੇ, ਪੈਨਸ਼ਨਾਂ ਲੱਗੀਆਂ ਅਕਾਲੀ ਦਲ ਵੱਲੋਂ, ਸ਼ਗਨ ਸਕੀਮ ਕੀ ਸਹੂਲਤ ਅਕਾਲੀਆਂ ਵੱਲੋਂ, ਵਜ਼ੀਫੇ ਅਕਾਲੀਆਂ ਵੱਲੋਂ। ਔਰ ਦੂਸਰੀ ਗੱਲ ਹੈ ਕਿ ਬੱਚਿਆਂ ਨੂੰ ਸਕੂਲੇ ਆਉਣ ਜਾਣ ਵਾਸਤੇ ਵੀ ਅਕਾਲੀਆਂ ਵੱਲੋਂ ਸਾਈਕਲ ਦਿੱਤੇ ਗਏ। ਔਰ ਪਾਕਿਸਤਾਨ ਦੇ ਵਿੱਚ ਜਿਹੜੇ ਲਹਿੰਦੇ ਪੰਜਾਬ ਦੇ ਨੇ, ਉਹ ਵੀ ਇਹੋ ਹੀ ਗੱਲ ਕਹਿੰਦੇ, ਪੰਜਾਬੀਆਂ ਨੂੰ ਬੇਨਤੀ ਕਰਦੇ ਕਿ ਤੁਸੀਂ ਅਕਾਲੀ ਦਲ ਨੂੰ ਜਿਤਾਓ, ਤਕੜੀ ਨੂੰ ਜਿਤਾਓ, ਕਿਉਂਕਿ ਅਕਾਲੀ ਦਲ ਨੇ ਕਬੱਡੀ ਸ਼ੁਰੂ ਕਰਾਈ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ। ਕਬੱਡੀ ਕਬੱਡੀ ਦੀ ਜਿਹੜੀ ਖੇਡ ਚੱਲੀ ਸੀ, ਇਹਦੇ ਨਾਲ ਸਾਡਾ ਜਿਹੜਾ ਪੰਜਾਬ ਦਾ ਵਰਗ ਤੰਦਰੁਸਤ ਸੀ, ਕਿਉਂਕਿ ਸਰੀਰ ਵਾਸਤੇ ਕਸਰਤ ਵੀ ਜ਼ਰੂਰੀ ਸੀ। ਬੜੇ ਵਧੀਆ ਵਧੀਆ ਇਹਨਾਂ ਨੇ ਅਕਾਲੀਆਂ ਨੇ ਕੰਮ ਕੀਤੇ ਆ। ਹੁਣ ਆਮ ਦੇ ਬੰਦੇ ਨਸ਼ੇ ਵਿਕਾ ਰਹੇ ਨੇ, ਆਮ ਦੇ ਜਿਹੜੇ ਪ੍ਰਧਾਨ ਵਿਕਾ ਰਹੇ ਨੇ, ਆਮ ਦਾ ਐਮ ਐਲ ਏ ਜਿਹੜਾ ਹੋਰ ਵਿਜੇ ਪ੍ਰਤਾਪ ਸਿੰਘ, ਉਹਨੇ ਵੀ ਦੱਸਿਆ, ਤੁਹਾਡੇ ਕੋਲ ਇਸ ਟਾਈਮ ਜਿਹੜੀ ਵੋਟ ਦੀ ਸ਼ਕਤੀ ਹੈ, ਐਵੇਂ ਨਾ ਕਿਸੇ ਨੂੰ ਦੇ ਦਿਓ, ਜਿੱਦਾਂ ਪਹਿਲੋਂ ਰੋਣ ਡਏ ਸੀ ਫਿਰ ਦੁਬਾਰਾ ਨਾ ਰੋਣਾ ਪਵੇ। ਤੇ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਮੋਹਰ ਲਾਇਓ ਤੇ ਅਕਾਲੀ ਦਲ ਨੂੰ ਮਜ਼ਬੂਤ ਕਰੋ। ਅਕਾਲੀ ਦਲ ਤੁਹਾਡਾ ਆਪਣਾ। ਮੈਂ ਦੁਬਾਰਾ ਬੇਨਤੀ ਕਰਦਾ ਕਿ ਆਪਣੇ ਦਿਲ ਤੇ ਦੀਨ ਮਜ਼ਹਬ ਨੂੰ ਧਿਆਨ ਵਿੱਚ ਰੱਖਦੇ ਇਹ ਵੇਖਿਓ ਕਿ ਤੁਹਾਨੂੰ ਇਹਨਾਂ ਨੇ ਹਜ਼ਾਰ ਹਜ਼ਾਰ ਦਿੱਤਾ ਨਹੀਂ, ਤੁਹਾਡੇ ਕਣਕ ਦੇ ਕਾਰਡ ਕੱਟੇ ਹਾਂ, ਤੁਹਾਡੀਆਂ ਵਧੀਕੀਆਂ ਹੁੰਦੀਆਂ ਹਾਂ, ਦਿਨ ਦਿਹਾੜੀਆਂ ਚੋਰੀਆਂ ਵੀ ਇਹਨਾਂ ਦੇ ਰਾਜ 'ਚ ਹੀ ਹੁੰਦੀਆਂ, ਸਭ ਕੁਛ ਹੁੰਦਾ। ਜੇ ਨਹੀਂ ਹੋਣ ਡਿਆ ਤਾਂ ਕਮੈਂਟ ਕਰਕੇ ਮੈਨੂੰ ਦੱਸ ਦਿਓ। ਇਹੋ ਜਿਹੀ ਗਲਤੀ ਨਾ ਕਰੋ। ਲੋਕ ਬਹੁਤ ਪਰੇਸ਼ਾਨ ਨੇ, ਆਮ ਦੀ ਸਰਕਾਰ ਤੋਂ ਦੁਖੀ ਹੈ। ਇਹ ਨਾ ਕੰਮ ਕਰੋਗੇ ਜਿਹੜਾ ਆ ਗਿਆ ਉਹਨੂੰ ਕਹੇ ਤੁਹਾਡੇ ਨਾਲ ਆ, ਆਪਣਾ ਸਟੈਂਡ ਰੱਖੋ, ਉਹਨਾਂ ਨੂੰ ਪੁੱਛੋ ਤੇ ਇਹਨਾਂ ਨੂੰ ਚੱਲਦਾ ਕਰੋ। ਤੇ ਆਪਣੀ ਇੱਕ ਇੱਕ ਕੀਮਤੀ ਵੋਟ ਇੱਕ ਤਰੀਕ ਨੂੰ, ਸਿਰਫ ਦੋ ਦਿਨ ਰਹਿ ਗਏ ਨੇ, ਤੀਹ ਦਾ ਤੇ ਇਕੱਤੀ ਦਾ, ਪਹਿਲੀ ਨੂੰ ਵੋਟ ਪੈਣੀ ਹੈ। ਔਰ ਆਪਣੀ ਇੱਕ ਇੱਕ ਵੋਟ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਨੂੰ ਪਾ ਕੇ ਕਾਮਯਾਬ ਬਣਾਓ। ਇਸੇ ਤਰ੍ਹਾਂ ਜਿਹੜੀਆਂ ਬੀਬੀਆਂ ਭੈਣਾਂ ਵਾ ਕਾਂਗਰਸ ਦੀ ਰੈਲੀ 'ਚ ਜਾਂਦੀ ਹੈ, ਇੱਕ ਜੂਨ ਦਾ ਦਿਨ ਹੈ ਔਰ ਇੱਕ ਜੂਨ ਨੂੰ ਹੀ ਹਰਿਮੰਦਰ ਸਾਹਿਬ ਤੇ ਗੋਲੀ ਚੱਲੀ ਸੀ। ਸਭ ਤੋਂ ਪਹਿਲਾ ਅਟੈਕ ਜਿਹੜਾ ਹੋਇਆ ਸੀ, ਜਦੋਂ ਗੋਲੀ ਇੱਕ ਜੂਨ ਤੋਂ ਚੱਲਣ ਲੱਗ ਪਈ ਸੀ। ਤੇ ਕਾਂਗਰਸ ਨੇ ਜੋ ਵਾਅਦੇ ਕੀਤੇ ਨੇ ਪੰਜਾਬੀਆਂ ਦੇ ਨਾਲ, ਕੋਈ ਵਾਅਦਾ ਪੂਰਾ ਨਹੀਂ ਕੀਤਾ।
ਕੈਪਟਨ ਨੇ ਕਿਹਾ ਸੀ ਮੈਂ ਘਰ ਘਰ ਨੌਕਰੀ ਦਿੱਤੀ, ਕਿ ਉਹ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਮਿਲੀਆਂ? ਕਿਸੇ ਨੂੰ ਨਹੀਂ ਮਿਲੀ। ਇਹ ਨੌਕਰੀਆਂ ਦਿੰਦੇ ਆ ਬਾਹਰਲੇ ਬੰਦਿਆਂ ਨੂੰ, ਬਾਹਰਲੇ ਸਟੇਟਾਂ ਵਾਲਿਆਂ ਨੂੰ। ਇਹਨਾਂ ਨੇ ਸਿਰਫ ਗੁੰਮਰਾਹ ਕਰਨਾ ਔਰ ਪੰਜਾਬੀਆਂ ਨੇ ਆਪਣਾ ਪੰਜਾਬੀ ਭਰਾ ਸਮਝ ਕੇ, ਨੇਤਾ ਸਮਝ ਕੇ, ਆਪਣੇ ਸਮਝ ਕੇ ਤੇ ਵਿਸ਼ਵਾਸ ਕਰਕੇ ਵੋਟ ਪਾ ਦਿੰਦੇ ਆ। ਜੇ ਕਾਂਗਰਸ ਨੇ ਘਰ ਘਰ ਨੌਕਰੀ ਨਹੀਂ ਦਿੱਤੀ, ਘਰ ਘਰ ਕੋਈ ਸਹੂਲਤ ਨਹੀਂ ਦਿੱਤੀ, ਜੋ ਇਹਨੇ ਵਾਅਦੇ ਪਹਿਲੋਂ ਨਹੀਂ ਕੀਤੇ, ਹੁਣ ਕਿੱਥੋਂ ਕਰਨੇ ਨੇ? ਇਹਨਾਂ ਨੇ ਕੋਈ ਲੱਖ ਲੱਖ ਤੁਹਾਨੂੰ ਨਹੀਂ ਦੇਣਾ, ਤੁਹਾਨੂੰ ਗੁੰਮਰਾਹ ਕਰਨਾ, ਤੁਹਾਡੀਆਂ ਪੀੜ੍ਹੀਆਂ ਵੱਢਣੀਆਂ। ਔਰ ਆਮ ਤੇ ਕਾਂਗਰਸ ਦੋਨੋਂ ਇੱਕੋ ਹੀ ਚੀਜ਼ ਆ, ਜਿੱਦਾਂ ਇੱਕ ਬੰਦੇ ਤੇ ਦੋ ਨਾਂ ਹੁੰਦੇ ਨਾ, ਇਸ ਤਰ੍ਹਾਂ ਇਹ ਇੱਕੋ ਹੀ ਥੈਲੀ ਦੇ ਚਿੱਟੇ ਵੱਟੇ ਨੇ। ਇਹਨਾਂ ਦੇ ਮਗਰ ਨਾ ਲੱਗਿਓ। ਦੋ ਦਿਨ ਜੇ ਤੁਹਾਡੇ ਕੋਲ, ਤੀਹ ਦਾ ਤੇ ਇਕੱਤੀ ਦਾ, ਮੇਰੀ ਗੱਲ ਤੇ ਵਿਚਾਰ ਕਰਿਓ, ਸੋਚਿਓ ਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕਰਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਸਾਰਿਆਂ ਤੱਕ ਪਹੁੰਚੇ। ਜੋ ਬਾਦਲ ਸਾਹਿਬ ਨੇ ਸਕੀਮਾਂ ਤੋਰੀਆਂ, ਗਰੀਬਾਂ ਨੂੰ ਦਿੱਤੀਆਂ, ਗਰੀਬਾਂ ਦੀ ਬਾਂਹ ਫੜੀ, ਗਰੀਬਾਂ ਦੇ ਦੁੱਖ ਸੁੱਖ ਵਿੱਚ ਭਾਈਵਾਲ ਹੋਏ, ਉਹਨਾਂ ਵੱਲ ਵੀ ਜਰਾ ਗੌਰ ਕਰ ਲਿਓ, ਧਿਆਨ ਮਾਰ ਲਿਓ, ਦੋ ਦਿਨ ਐ ਸੋਚਿਓ, ਵਿਚਾਰਿਓ, ਕਿਸੇ ਦੇ ਲਾਲਚ 'ਚ ਨਾ ਲੱਗਿਓ। ਅੱਜ ਤੇ ਇਕੱਤੀ ਤੇ ਤੀਹ ਤੇ ਇਕੱਤੀ ਦੀ ਰਾਤਾਂ ਨੂੰ ਵੀ ਲੋਕਾਂ ਨੇ ਤੁਹਾਡੇ ਘਰ ਆਣ ਕੇ ਤੁਹਾਨੂੰ ਭਾਂਤ ਭਾਂਤ ਦੀਆਂ ਗੱਲਾਂ ਦੱਸਣੀਆਂ, ਤੁਹਾਨੂੰ ਲਾਰੇ ਲਾਉਣੇ ਆ, ਤੁਹਾਨੂੰ ਅਸਮਾਨੇ ਚੜ੍ਹਾ ਦੇਣਾ ਜੇ। ਇੰਨੀਆਂ ਵੱਡੇ ਵੱਡੇ ਤੁਹਾਨੂੰ ਗੱਲਾਂ ਕਰਨੀਆਂ, ਇਹੋ ਇਹੋ ਜਿਹੀਆਂ ਗੱਲਾਂ ਕਰਨੀਆਂ, ਤੁਹਾਨੂੰ ਰਾਤੋਂ ਰਾਤ ਹੀ ਰਾਜੇ ਮਹਾਰਾਜੇ ਬਣਾ ਦੇਣਾ। ਇਹੋ ਜਿਹੀਆਂ ਗੱਲਾਂ ਕਰਨੀਆਂ, ਸਵੇਰੇ ਇੰਝ ਕਰ ਦਾਂਗੇ, ਇਹ ਦੇ ਦਾਂਗੇ, ਉਹ ਦੇ ਦਾਂਗੇ। ਸੋ ਇਹਨਾਂ ਦੇ ਖੋਖਲੇ ਜਿਹੜੇ ਇਹਨਾਂ ਨੇ ਤੁਹਾਨੂੰ ਲੱਛੇਦਾਰ ਭਾਸ਼ਣ ਦੇਣੇ ਆ, ਇਹਨਾਂ ਵਿੱਚ ਨਾ ਆਇਓ, ਸੱਚ ਨੂੰ ਪਛਾਣੋ। ਇੱਕ ਜੂਨ ਨੂੰ ਅੱਠ ਵਜੇ ਤੋਂ ਪੋਲਿੰਗ ਸ਼ੁਰੂ ਹੋ ਜਾਣੀ ਆ, ਵੋਟਾਂ ਪੈਣੀਆਂ ਸ਼ੁਰੂ ਹੋ ਜਾਣੀਆਂ। ਫਿਰ ਦੁਬਾਰਾ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਿ ਸਾਰੇ ਪੰਜਾਬ ਦੇ ਵਿੱਚ ਸਾਡੇ ਜੋਤਵੀ ਭਰਾ ਵੀ ਹੈਗੇ ਨੇ, ਦੰਗਾ ਪੀੜਤ ਹੈਗੇ ਨੇ, ਹਰ ਇੱਕ ਵਰਗ ਦੇ ਵਿੱਚ ਆ, ਸਾਰੇ ਜਾਣਦੇ ਕਿ ਜੋ ਅਕਾਲੀ ਦਲ ਨੇ ਗਰੀਬਾਂ ਵਾਸਤੇ, ਪੰਜਾਬ ਵਾਸੀਆਂ ਨੇ ਕੀਤਾ, ਪੰਜਾਬ ਵਾਸੀਆਂ ਵਾਸਤੇ ਕੀਤਾ, ਨਾ ਕਿਸੇ ਨੇ ਕੀਤਾ ਨਾ ਕਰਨਾ।
ਇਸ ਕਰਕੇ ਮੇਰੀ ਦੁਬਾਰਾ ਬਾਰ-ਬਾਰ ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਨ ਡਿਆ ਕਿ ਇੱਕ ਜੂਨ ਤੋਂ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾ ਕੇ ਸ੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੋ ਤੇ ਤੇਰਾਂ ਦੇ ਤੇਰਾਂ ਹੀ ਪਾਰਲੀਮੈਂਟ ਦੇ ਮੈਂਬਰ ਬਣਾ ਕੇ ਆਪਾਂ ਦਿੱਲੀ ਪਾਰਲੀਮੈਂਟ ਵਿੱਚ ਭੇਜੀਏ, ਤਾਂ ਕਿ ਸਾਡੇ ਪੰਜਾਬ ਦੇ ਪੰਥ ਦੀ ਔਰ ਪੰਜਾਬ ਦੇ ਲੋਕਾਂ ਦੀ ਆਵਾਜ਼ ਚੁੱਕਣ ਤੇ ਸਾਨੂੰ ਫਿਰ ਅੱਗੇ ਵਾਲਾ ਹੀ ਪੰਜਾਬ ਮਿਲੇ ਔਰ ਸਾਡੇ ਗਰੀਬਾਂ ਨੂੰ ਸਹੂਲਤਾਂ ਮਿਲਣ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।